ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗਾਇਸ, ਤੁਸੀਂ ਜਿੱਦਾਂ ਕੱਲ ਦੇਖਿਆ, ਅਸੀਂ ਆਏ ਸੀ ਇੱਥੇ ਮਤਲਬ ਕ੍ਰਿਕਟ ਖੇਡਣ ਤੇ ਦੋ ਓਵਰ ਹੋ ਗਏ ਸੀ, ਦੋ ਓਵਰ ਹੋ ਗਏ ਸੀ, ਇੱਕ ਇਹਦਾ ਤੇ ਇੱਕ ਮੇਰਾ। ਤੇ ਉਹਨਾਂ ਤੋਂ ਮੈਂ 12 ਰਨ ਬਣਾਏ ਸੀ ਤੇ ਇਹਨੇ 7 ਰਨ ਤੋਂ, 7 ਰਨ ਬਣਾਏ ਸੀ ਗਾਇਸ।
7 ਨਹੀਂ, 10। 10 ਰਨ ਬਣਾਏ ਸੀ।
ਗਾਇਸ, ਝੂਠ ਕਹਿਣ ਦੀ ਗਾਇਸ, 7, ਗਾਇਸ, 7 ਰਨ ਬਣਾਏ ਸੀ ਤੇ ਮੈਂ 12 ਰਨ ਬਣਾਏ ਸੀ।
ਝੂਠ ਬੋਲਣ ਦਿਆ, 10 ਰਨ ਬਣਾਏ ਸੀ। 10 ਰਨ ਬਣਾਏ ਸੀ।
ਹੁਣ ਦੇਖਦੇ ਆ ਕੌਣ ਬਾਜੀ ਮਾਰਦਾ ਤੇ ਕੌਣ ਜਿੱਤਦਾ।
ਮੈਂ। ਮੈਂ।
ਚਲੋ।
ਚਲੋ, ਫਸਟ ਬਾਲ ਆਉਣ ਲੱਗੀ ਗਾਇਸ।
ਤੇ ਗਾਇਸ, ਪਹਿਲਾ ਸਾਡਾ ਓਵਰ ਹੋ ਚੁੱਕਾ ਤੇ ਇਸ ਲਈ ਕੋਈ ਟ੍ਰੇਨਿੰਗ ਬਾਲ ਨਹੀਂ ਹੋਊਗੀ। Guys, first ball dot. Guys, dot ball, dot ball. ਦੂਜੀ ਬਾਲ ਇਸ ਓਵਰ ਦੀ। ਅਰੇ, ਇਹ ਵੀ ਡਾਟ। ਦੋ ਬਾਲ ਹੋ ਗਿਆ, ਦੋਨੋਂ ਡਾਟ। ਵਨ ਟਿਪ ਤਾਂ ਨਹੀਂ ਹੈਗਾ ਇਹ, ਵਨ ਟਿਪ ਨਹੀਂ ਆ, ਪਰ ਕੈਚ।
4 4।
ਚੌਕਾ, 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 ਚੌਕਾ ਬਾਲ।
4 ਹੋ ਗਿਆ, ਐਵੇਂ ਕਿਉਂ ਭੱਜ।
ਚੌਕਾ ਨਹੀਂ ਹੈ, ਚੌਕਾ ਨਹੀਂ ਹੈ।
4 ਰਨ ਹੋ ਗਏ ਗਾਇਸ।
ਠੀਕ ਹੈ, ਚਾਰ ਰਨ।
ਚੌਕਾ।
ਗਾਇਸ, ਕਾਂਟਿਆਂ ਤੇ ਵੜ ਗਈ ਹੈ ਸਾਡੀ ਬਾਲ।
ਰੁਕ ਜਾ, ਮੈਂ ਕੱਢਾਂ। ਇਹ ਕੰਡਿਆਂ 'ਚ ਵੜ ਗਈ ਗਾਇਸ, ਕੰਡਾ ਵੱਜ ਗਿਆ। ਹੂੰ।
ਕੀ ਆ? ਕਾਂਟਾ ਵੱਜ ਗਿਆ।
ਰੁਕ ਜਾ, ਮੈਂ ਕੱਢਦਾ।
ਮੇਰੇ ਤੋਂ ਤਾਂ ਨਹੀਂ ਨਿਕਲੀ, ਹੁਣ ਪਾਪਾ ਲੱਗੇ ਆ ਕੱਢਣ। ਤੇ ਗਾਇਸ, ਮੇਰੇ ਕਾਂਟਾ ਵੱਜ ਗਿਆ। ਦੇਖੋ, ਪਾਪਾ ਲੱਗੇ ਕੱਢਣ। ਤੇ ਗਾਇਸ, ਦੇਖੋ, ਪਾਪਾ ਨੇ ਕੱਢ ਲਿਆ, ਹੁਣ ਫਿਰ ਤੋਂ ਹੋਊਗੀ। ਇੰਜਰਡ ਬੰਦੇ ਦੇ ਨਾਲ ਅਸੀਂ ਕਰਨ ਦੇ ਆ ਬੈਟਿੰਗ। ਗਾਇਸ,
ਏਕਮ, ਤੂੰ ਕਿੱਦਾਂ ਖੇਡਦਾ?
ਗਾਇਸ, ਦੋ ਬਾਲ ਹੋਈ ਸੀ, ਤੀਜੀ ਤੇ ਇਹਨੇ ਚੌਕਾ ਮਾਰਤਾ, ਚੌਥੀ ਬਾਲ ਡਾਟ। ਤੀਜੀ ਬਾਲ ਤੇ ਲੱਗ ਗਈ ਕਾਂਟੇ। Last two ball.
6 6 6 ਹੋ ਗਏ।
6।
10 10 ਸਕੋਰ ਹੋ ਗਏ।
10 ਹੋ ਗਏ, 10 10। ਲਾਸਟ ਬਾਲ ਆ, ਲਾਸਟ ਬਾਲ ਡਾਟ। ਜ਼ਿਆਦਾ
10 score, over complete.
Guys, ਇਹਨੂੰ ਦੋ ਰਨ ਚਾਹੀਦੇ ਸੀ ਮੈਨੂੰ, ਤਿੰਨ ਰਨ ਚਾਹੀਦੇ ਸੀ ਮੈਨੂੰ ਬੀਟ ਕਰਨ ਲਈ, ਪਰ ਇਹ ਕਰ ਨਹੀਂ ਪਾਈ। ਹੁਣ ਦੇਖਿਓ, 20 ਤੋਂ ਜ਼ਿਆਦਾ ਰਨ ਬਣਾ ਦੂੰਗਾ ਮੈਂ।
ਆ ਗਿਆ ਬੋਲਰ।
ਆਊਟ, ਆਊਟ।
ਗਾਇਸ, ਇੱਕ ਬਾਲ ਮਾਰਦੀ।
ਅਭੀ ਏਕਮ ਜਿੱਤ ਗਿਆ ਇਸ ਵਾਰ। ਏਕਮ ਵਿਨਰ।
ਨਹੀਂ, ਚਲ ਠੀਕ ਆ। ਇਸ ਵਾਰ ਏਕਮ ਵਿਨਰ। ਤੇ ਹੁਣ ਮੇਰੀ ਬੈਟਿੰਗ ਫਿਰ ਤੋਂ ਆ ਗਈ, ਕਿਉਂਕਿ ਮੈਂ ਪਿਛਲੇ ਰਾਊਂਡ 'ਚ ਹਾਰਿਆ ਸੀ।
ਹਾਂ।
ਪਿਛਲੇ ਰਾਊਂਡ 'ਚ ਜਿੱਤਿਆ ਸੀ।
ਜਿੱਤਿਆ ਸੀ।
ਹਾਂ, ਜਿੱਤਿਆ ਸੀ, ਹੁਣ ਇਸ ਰਾਊਂਡ 'ਚ ਹਾਰਿਆ ਸੀ। ਤੇ ਹੁਣ ਮੇਰੇ
ਟਾਸ ਕਰ ਲਓ ਨਾ।
ਟਾਸ ਕਰ ਲਓ।
ਟਾਸ ਕਰੋ।
ਟਾਸ।
ਹਾਂ।
ਚਲੋ ਗਾਇਸ, ਏਕਮ ਦੀ ਚੱਪਲ ਨਾਲ।
ਆ ਗਾਇਸ, ਕਾਹਦਾ ਰੁੱਖ ਦੱਸੋ? ਛਾਵੇਂ ਛਾਵੇਂ ਅਸੀਂ ਲਾਇਆ ਉੱਧਰ।
ਗਾਇਸ, ਮੇਰਾ ਹੈਡ ਆ, ਮੇਰਾ ਟੇਲ ਆ। ਹੈਡ ਹੈ ਇਹ।
ਨਹੀਂ, ਕੁਝ ਵੀ ਨਹੀਂ ਆਇਆ।
ਗਾਇਸ, ਦੇਖੋ ਗਾਇਸ, ਚੀਟਿੰਗ ਕਰਨ ਡਈ ਗਾਇਸ।
ਆ ਹੁਣ ਜੋ ਮਰਜ਼ੀ ਆ ਗਿਆ, ਰੌਂਦ ਨਹੀਂ ਮਾਰਨਾ।
ਮੇਰਾ ਟੇਲ ਆ, ਮੇਰਾ ਟੇਲ। ਟੇਲ ਆਇਆ।
ਗਾਇਸ, ਮੈਂ ਜਿੱਤ ਗਈ ਹਾਂ ਇਸ ਰਾਊਂਡ ਨੂੰ।
ਪਾਪਾ ਜੀ, ਆ ਲਾ ਲਓ।
ਇਹ ਬੋਲਰ ਤਿਆਰੀ ਕਰਦਾ ਹੋਇਆ।
ਵਿਕਟ ਛੱਡ, ਵਿਕਟ ਛੱਡ।
ਇਸ ਓਵਰ ਦੀ ਹੁਣ ਤੱਕ ਟਾਈ ਚੱਲਣ ਡਿਆ ਮੈਚ। First ball.
First ball complete. ਲਓ ਗਾਇਸ, ਸੈਕਿੰਡ ਬਾਲ ਆ ਰਹੀ ਹੈ। ਅਭਿਜੋਤ ਦੀ ਸੈਕਿੰਡ ਬਾਲ। 6, 6।
20, 18 ਰਨ ਹੋ ਗਏ, 18, 18 ਰਨ।
18 ਨਹੀਂ ਗਾਇਸ, ਇਹ ਦੁਬਾਰਾ ਮੈਚ ਸ਼ੁਰੂ ਹੋਇਆ। 6 ਸਕੋਰ ਹੋਏ ਇਹਦੇ, ਛੱਕਾ ਮਾਰਿਆ।
6 ਰਨ ਹੋ ਗਏ ਗਾਇਸ, ਤੇ ਹੁਣ ਤੇ 10 ਰਨ ਆ। ਮਤਲਬ ਹੁਣ ਤੇ ਇਸ ਰਾਊਂਡ 'ਚ ਤਾਂ 0 ਰਨ ਅਜੇ ਤੱਕ। ਅੱਜ 6 ਮਾਰਤਾ, ਜੇ ਇੱਕ ਹੋਰ 6 ਮਾਰਤਾ ਤਾਂ 12 ਹੋ ਜੂਗੇ, ਜੇ ਇੱਕ ਫਿਰ ਤਾਂ 18 ਹੋ ਜਾਣਗੇ।
ਫੇਰ ਨਹੀਂ ਉਹ ਜਿੱਤਦੀ। ਜੇ 12 ਵੀ ਹੋ ਗਏ ਤਾਂ ਵੀ ਨਹੀਂ ਉਹਨੇ ਜਿੱਤਣਾ। ਲਓ ਗਾਇਸ, ਥਰਡ ਬਾਲ। 6। 12 ਹੋ ਗਏ, 12 ਸਕੋਰ ਹੋ ਗਏ। ਜਾ ਲੈ ਆ ਏਕਮ। ਬੈਟਸਮੈਨ ਨੂੰ ਆਪ ਹੀ ਜਾ ਕੇ ਬਾਲ ਲਿਆਉਣੀ ਪੈਂਦੀ। ਲਓ ਗਾਇਸ, ਫੋਰਥ ਬਾਲ ਆ। 6।
18 run guys.
18 score complete. 4 ball complete. ਦੇਖੋ, ਆ ਬੋਲਰ ਫੀਲਡਿੰਗ ਨਹੀਂ ਕਰ ਰਿਹਾ, ਇਹਨੂੰ ਆਪ ਹੀ ਕਰਾ ਰਿਹਾ। ਰੌਂਦ ਬਹੁਤ ਮਾਰਦਾ ਇਹ ਪਲੇਅਰ, ਨਲੀ ਮਾਰ ਜਿਆ।
ਗਾਇਸ, ਮੈਂ ਜਿੱਤ ਗਈ ਆ।
ਇਹ ਪਲੇਅਰ ਹੁਣ ਵੇਖ ਬੈਠਾ, ਉਹਨੂੰ ਵਿਚਾਰੇ ਨੂੰ ਉਹ ਬਾਲ ਲੈਣ ਭੇਜਿਆ। ਆਹ ਦੇਖੋ, ਆ ਗਏ। ਦੋ ਬਾਲ ਰਹਿ ਗਈ ਲਾਸਟ।
ਗਾਇਸ, ਸਾਰਾ ਬਾਲਰ ਹਾਰ ਮੰਨ ਚੁੱਕਿਆ ਹੈ ਗਾਇਸ।
ਹਾਰ ਨਹੀਂ, ਜਿੱਤ ਗਿਆ ਮੈਂ।
ਲਓ ਗਾਇਸ, ਪੰਜਵੀਂ ਬਾਲ ਓਵਰ ਦੀ।
ਗਾਇਸ, ਮੈਂ ਜਿੱਤ ਚੁੱਕੀ ਹਾਂ।
4 4 4 4
ਗਾਇਸ, ਮੈਂ ਜਿੱਤ ਗਈ ਗਾਇਸ।
4
22।
ਚੱਲ ਗਿਆ।
22 guys, 22 run guys.
22 score. ਇਹ ਰੌਂਦ ਮਾਰਨ ਵਾਲੇ ਪਾਸੇ ਨੂੰ ਵੱਧਦਾ ਹੋਇਆ।
ਇੱਕ ਹੁਣ ਆਲੀ ਬਾਲ ਤੂੰ ਲੈ ਕੇ ਆਏਂਗੀ
ਗਾਇਸ, ਮੈਂ ਜਿੱਤ ਚੁੱਕੀ ਆ। ਵਿਰਾਟ ਕੋਹਲੀ ਵੀ ਮੇਰੇ ਅੱਗੇ ਹੋਇਆ ਹੈ। ਓਲੰਪਿਕ ਚ ਮੇਰਾ ਗੋਲਡ ਰੱਖਿਆ ਵਾ।
ਗਾਇਸ। ਹੁਣ ਇਹ ਵਾਲੀ ਬਾਲ ਇੱਕ ਲੈ ਕੇ ਆਉਗੀ ਕਿਉਂਕਿ ਇਸ ਵਾਲੀ ਬਾਲ ਤੇ ਮੈਂ ਛੱਕਾ ਮਾਰਨ ਵਾਲਾ। ਪਿੱਛੇ
ਚੱਲ ਗਿਆ, ਛੱਕਾ ਮਾਰਤਾ ਤੂੰ ਜਿਹੜਾ।
ਇੱਕ,
ਵਿਰਾਟ ਕੋਹਲੀ ਡਰਦਾ ਹੀ ਚਲੇ ਗਿਆ ਇੱਥੋਂ ਹੈ ਤੇਰੇ ਤੋਂ।
ਦੋ
ਮੈਂ ਮੰਨਣੀ ਹੀ ਨਹੀਂ, ਮੈਂ ਜਿੱਤ ਗਈ।
ਗਾਇਸ, 4 ਰਨ, 4 ਹੋ ਗਏ।
ਤੂੰ ਕੋਈ ਨਹੀਂ, 22 ਹੀ ਰਹਿਣ ਦੇ, 22 ਕਿਹੜਾ ਹੋ ਜਾਣਾ ਇਹਦੇ।
ਠੀਕ ਆ, 22 ਰਨ ਗਾਇਸ, 22 ਰਨ ਦਾ ਅਗਲੇ ਦਾ।
ਲਓ ਗਾਇਸ, ਬੈਟਸਮੈਨ ਚੇਂਜ ਹੋ ਗਿਆ। ਆ ਜਾਂਦਾ ਰੌਂਦ। ਫਸਟ ਬਾਲ ਓਵਰ ਦੀ।
ਗਾਇਸ, 11 ਦੇ ਟੇਬਲ ਤੋਂ 2 2x score ਕਰਨਾ।
ਆ ਦੇਖੋ ਗਾਇਸ, batsman
ਚਲੋ guys, first ball guys,
out.
first ball guys.
Batsman ਦੀ ਮਿਹਨਤ ਕੀਤੀ ਐਵੇਂ ਕਿ ਟਰਾਈ ਬਾਲ।
No try ball guys,
batsman ਐਵੇਂ ਹੀ ਬੈਠਕਾਂ ਮਾਰਦਾ ਰਹਿ ਗਿਆ।
no try ball guys. ਤੇਰੀ ਬੈਟਿੰਗ, ਤੇਰੀ ਬੈਟਿੰਗ ਆ, ਮੇਰੀ ਆ।
ਮਾਰਨੀ ਮੈਂ ਇੱਕ।
ਬੈਟਸਮੈਨ ਮੰਨ ਨਹੀਂ ਰਿਹਾ।
ਗਾਇਸ, 0 ਰਨ ਤੇ ਆਊਟ ਹੋ ਗਈ। ਹੁਣ ਇੱਕ ਹੋਰ ਨਵਾਂ ਓਵਰ ਸਟਾਰਟ ਕਰਨ ਲੱਗੇ ਆ।
ਤੂੰ ਆ ਜਾ ਮੇਰੇ ਰਨਿੰਗ ਚ ਆ ਜਾ। ਆ ਸੂਤ ਕਰ ਇਹਨੂੰ।
ਗਾਇਸ ਦੇਖੋ, ਬੰਦਾ ਰੌਂਦ ਮਾਰਨ ਲੱਗੀ ਆ।
ਰੌਂਦ ਮਾਰ ਗਿਆ।
ਗਾਇਸ, ਮੈਂ ਜਿੱਤ ਚੁੱਕੀ ਆ।
ਗਾਇਸ, ਥੱਲੋਂ ਦੀ
ਪਹਿਲੀ ਬਾਲ ਤੇ ਆਊਟ।
ਤੇ ਉਹ ਵੀ ਤਾਂ ਆਇਆ ਸੀ ਪਿਛਲੇ ਓਵਰ ਚ।
ਤੇ ਉਹ ਰੌਂਦ ਤਾਂ ਨਹੀਂ ਮਾਰਿਆ ਨਾ ਤੇਰੇ ਅੱਗੇ।
ਮੈਂ ਜਿੱਤ ਚੁੱਕੀ ਆ। ਚਲੋ
ਚੱਲਣ ਦੇ ਅਭੀ ਨੂੰ ਬੈਟਿੰਗ।
ਇੱਧਰ ਦੇਖੋ,
ਬਾਲ ਕਿੱਥੇ ਆ
ਦੁਬਾਰਾ ਟਾਸ ਕਰੋ,
ਗਾਇਸ?
ਇੱਕ ਵਾਰੀ ਫਿਰ ਤੋਂ ਖੇਡਣ ਦੋ ਯਾਰ।
ਦੁਬਾਰਾ ਟਾਸ ਕਰਨਾ ਪੈਣ ਡਿਆ ਹੁਣ ਗਾਇਸ।
ਦੁਬਾਰਾ ਟਾਸ।
ਚਲੋ ਗਾਇਸ, ਇਹਨਾਂ ਦਾ ਇੰਨਾ ਕੌਨਫੀਡੈਂਸ ਹੈਗਾ, ਮੈਂ ਇੱਥੋਂ ਜਿੱਤ ਹੀ ਜਾਊਂਗਾ।
ਹੈਡ ਆ ਮੇਰਾ ਹੈਡ।
ਚੱਲ ਉਹ ਵਿਚਾਰਾ ਫੇਰ ਵੀ ਮੰਨ ਗਿਆ। ਲੈ ਲੈ, ਬਿਨਾਂ ਟਾਸ ਤੋਂ ਗਾਇਸ ਵਾਰੀ ਦੇਤੀ ਏਕਮਜੋਤ ਨੂੰ।
ਬਾਲ ਤੈਨੂੰ ਹੀ ਲੈ ਕੇ ਆਉਣੀ ਪੈਣੀ ਜੇ
ਅਭਿਜੋਤ ਬਹੁਤ ਅੱਛਾ ਬੱਚਾ।
ਜੇ ਪਹਿਲੀ no try ball, no try ball,
ਉਹ ਰੌਂਦ ਮਾਰਦੀ ਆ ਫੇਰ ਵੀ।
first ball try, dot, dot guys, first ball dot guys.
First ball 0 score,
Second ball guys, second ball.
second ball 0 score.
ਓ ਛੱਕਾ, ਛੱਕਾ! 4 12 ਰਨ।
ਇਹ ਤੇ 12 ਇੱਕ ਛੱਕੇ ਨਾਲ ਹੀ ਹੋ ਜਾਂਦੇ। ਬਾਲ ਫੇਰ ਲੱਗਦਾ ਗਵਾਚ ਗਈ ਗਾਇਸ। ਮਿਲ ਗਈ, ਮਿਲ ਗਈ। ਇੱਕ ਦੋ ਸਾਡੀਆਂ ਬਾਲਾਂ ਇੱਥੇ ਪਹਿਲਾਂ ਵੀ ਗਵਾਚੀਆਂ ਗਾਇਸ, ਕਈ ਬਾਲਾਂ ਗਵਾਚੀਆਂ।
ਗਾਇਸ, ਦੋ ਬਾਲ 'ਚ, ਗਾਇਸ, ਹਾਂ, ਦੋ ਬਾਲ 'ਚ 4 run.
Third ball.
Guys, third.
4 run. Third ball complete, 4 score.
Dot. ਅੱਗੇ ਗਈ।
ਲਓ guys, fourth ball.
Third last ball, guys, dot.
ਲਓ guys, fourth ball complete.
Third last ball.
4 score ਨਾਲ ਦੋ ਬਾਲ ਬਚੀਆਂ ਏਕਮ ਦੀਆਂ। ਲਓ ਗਾਇਸ,
Sixth last ਨਹੀਂ, second last, second last.
Second last.
Dot.
ਲਓ ਗਾਇਸ, ਫਿਫਥ ਬਾਲ ਕੰਪਲੀਟ, ਇੱਕ ਬਾਲ ਬਚੀ ਹੈ ਤੇ 4 ਰਨਾਂ ਦੇ ਨਾਲ ਮੈਚ ਅੱਗੇ ਵਧਦਾ ਹੋਇਆ। ਦੋਵੇਂ ਪਲੇਅਰ ਪੂਰਾ ਡਟ ਕੇ।
ਗਾਇਸ, ਜੇ ਇਸ ਚ ਵੀ ਕੀ ਕਰਨੇ ਆ, 6 ਮਾਰ ਦੂੰਗੀ ਤੇ 10 ਰਨ ਹੋ ਜਾਣਗੇ ਤੇ 10 ਰਨ ਤਾਂ ਏਦਾਂ ਮਾਰ ਦੂੰਗਾ, ਬੈਟ ਘੁਮਾਊਂਗਾ, 10 ਰਨ।
ਲਓ ਗਾਇਸ, ਲਾਸਟ ਬਾਲ। ਏਕਮ, ਲਾਸਟ ਬਾਲ ਆ ਗਈ। ਓਵਰ ਕੰਪਲੀਟ ਹੋ ਜਾਣਾ ਇਹਦੇ ਨਾਲ। ਲਾਸਟ ਬਾਲ ਓਵਰ ਕੰਪਲੀਟ, 4 ਰਨ। ਲਓ ਗਾਇਸ, ਸਟਾਰਟ ਹੋਣ ਲੱਗਾ ਅਭਿਜੋਤ ਦੀ ਬੈਟ। ਫਸਟ ਬਾਲ, ਅਭਿਜੋਤ ਦੀ ਬੈਟਿੰਗ ਸਟਾਰਟ। 4, ਅਭਿਜੋਤ ਜਿੱਤ ਗਿਆ, 6 ਰਨ।
ਪਹਿਲੀ ਬਾਲ ਤੇ ਹਾਰ ਗਈ ਗਾਇਸ।
6 ਰਨ।
ਮੈਂ ਜਿੱਤ ਗਈ। ਜਾਓ ਗਾਇਸ, ਲੈ ਕੇ।
First ball 6 run, Abhijot winner. ਹਾਂਜੀ ਸਰ, ਕੈਸਾ ਫੀਲ ਹੋ ਰਿਹਾ ਵਿਨਰ ਹੋ?
ਗਾਇਸ, ਆਹ ਦੇਖੋ, ਪੰਜ ਬਾਲ ਹੋ ਗਏ।
ਲਓ ਗਾਇਸ, ਸੈਕੰਡ ਬਾਲ।
ਇੱਧਰ ਦੇਖੋ ਜੀ, ਕਿੱਦਾਂ ਲੱਗਣ ਡਿਆ? ਹਾਰ ਗਏ।
ਮੈਂ ਜਿੱਤ ਗਈ ਹਾਂ।
ਜਿੱਤ ਗਈ ਹੈ ਗਾਇਸ ਇਹ ਨੀਚੇ ਤੋਂ।
ਗਾਇਸ, ਹੁਣ ਪਾਪਾ ਲੈ ਕੇ ਆਉਣ ਡਏ ਆ ਪਾਣੀ, ਫਿਰ ਅਸੀਂ ਆਪਣਾ ਗੇਮ ਕੰਟੀਨਿਊ ਕਰਾਂਗੇ। ਦੇਖੋ ਗਾਇਸ, ਸਾਡੇ ਗੁੜਗਾਉਂ ਦੀ ਪਾਰਕ ਕਿੰਨੀ ਵੱਡੀ ਆ। ਗਾਇਸ, ਇਸ ਪਾਰਕ 'ਚ ਇੰਨੇ ਜ਼ਿਆਦਾ ਸਵਿੰਗਸ ਆ। ਦੇਖੋ ਗਾਇਸ, ਇੱਥੇ ਬੀਬੀਆਂ ਬਹਿ ਕੇ ਗੱਲਾਂ ਕਰਦੀਆਂ ਵਾ, ਹਾਈ ਖਾਈ ਖਾਈ ਖਾਈ। ਤੇ ਆ ਬਹੁਤ ਸਾਰੇ ਇੱਥੇ ਘਾਹ ਵਾ ਤੇ ਗ੍ਰੀਨਰੀ ਆ। ਇੱਥੇ ਕਿੰਨੇ ਸੋਹਣੇ ਸੋਹਣੇ ਝੂਲੇ ਆ ਤੇ ਆ ਪਾਗਲ ਇਨਸਾਨ ਵਾ। पापा आ चुके हैं पानी लेके। ਪਾਪਾ ਆ ਗਏ ਆ ਪਾਣੀ ਲੈ ਕੇ। ਆ ਪਾਣੀ ਲੈ ਕੇ ਆ।